ਮੈਨੂੰ ਕਹਿੰਦੇ, "किसान दिल्ली क्यों आते हैं? किसान दिल्ली बार बार क्यों आते हैं?" ਮੈਂ ਕਿਹਾ, ਮੋਦੀ ਦਿੱਲੀ ਕਿਉਂ ਆਇਆ ਬਈ ਗੁਜਰਾਤ ਚੋਂ? ਕਹਿੰਦੇ, "वो तो जीत ਕੇ ਆਇਆ।" ਮੈਂ ਕਿਹਾ, ਜਿੱਤ ਕੇ ਆਇਆ ਤੇ ਉਹ ਰਾਜ ਕਰਦਾ ਹੈ ਤੇ ਜਿੱਥੋਂ ਦੇਸ਼ ਚੱਲਦਾ ਉੱਥੇ ਹੀ ਆਉਣਗੇ ਕਿਸਾਨ। ਹੁਣ ਮੈਂ ਉਹਨਾਂ ਨੂੰ ਲਾਹੌਰ ਭੇਜਦਾ ਉਹਨਾਂ ਨੂੰ। ਮੈਂ ਕਿਹਾ, ਲਾਹੌਰ ਵਾਲੇ ਪਾਸੇ ਜਾਣਾ ਸੌਖਾ ਹੈ, ਉਧਰ ਘੱਟ ਤਾਰਾਂ ਲੱਗੀਆਂ ਹੋਈਆਂ। ਹਰਿਆਣੇ ਵਾਲੇ ਬਾਰਡਰ ਤੇ ਸ਼ੰਭੂ ਤੇ ਖਨੌਰੀ ਤੁਸੀਂ ਜ਼ਿਆਦੇ ਤਾਰਾਂ ਲਾਈਆਂ। ਉਹ ਤਾਰਾਂ ਨਾਲ ਨਹੀਂ ਜਜ਼ਬਾਤ ਰੋਕੇ ਜਾ ਸਕਦੇ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ।
Punjabi news today ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਆਖਰ ਮੈਨੂੰ ਪੱਤਰਕਾਰ ਪੁੱਛਦੇ ਨੇ ਕਿ ਕਿਸਾਨ ਦਿੱਲੀ ਕਿਉਂ ਆਉਂਦੇ ਨੇ, ਤੇ ਮੇਰਾ ਜਵਾਬ ਸੀ ਕਿ ਮੋਦੀ ਸਾਹਿਬ ਗੁਜਰਾਤ ਛੱਡ ਕੇ ਦਿੱਲੀ ਕਿਉਂ ਆਏ ਨੇ, ਤੇ ਫਿਰ ਅਸੀਂ ਜਿੱਥੇ ਸਰਕਾਰ ਚੱਲਦੀ ਹੈ ਉੱਥੇ ਕਿਸਾਨ ਨਹੀਂ ਜਾਣਗੇ ਤਾਂ ਕਿ ਫਿਰ ਪਾਕਿਸਤਾਨ ਜਾਣਗੇ। ਜਿੰਨੇ ਸੁਰੱਖਿਆ ਦੇ ਪ੍ਰਬੰਧ ਸ਼ੰਭੂ ਤੇ ਖਨੌਰੀ ਬਾਰਡਰ ਤੇ ਨੇ, ਇੰਨੇ ਤੇ ਪਾਕਿਸਤਾਨ ਬਾਰਡਰ ਤੇ ਵੀ ਨਹੀਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਾਲ ਹੀ ਇਹ ਦੱਸਿਆ ਕਿ ਬੀਜੇਪੀ ਸਰਕਾਰ ਕਿਸਾਨ ਵਿਰੋਧੀ ਹੈ ਔਰ ਸਾਡੇ ਨਾਲ ਵੀ ਕਿਸ ਤਰ੍ਹਾਂ ਦਾ ਵਰਤਾਵ ਕਰ ਰਹੀ ਹੈ, ਜਿੱਥੇ ਕਿ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈ ਰੋਕ ਰੱਖਿਆ ਹੈ, ਸਾਨੂੰ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਕਈ ਕੰਮ ਰੁਕੇ ਹੋਏ ਨੇ, ਜਿਸ ਕਰਕੇ ਪੰਜਾਬ ਦੇ ਕਾਰਜਾਂ ਦੇ ਵਿੱਚ ਦੇਰੀ ਹੋ ਰਹੀ ਹੈ, ਸਾਡੇ ਫੰਡ ਜਿਹੜੇ ਨੇ ਰੁਕੇ ਹੋਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਕੈਪਟਨ ਸਾਹਿਬ ਬੀਜੇਪੀ ਦੇ ਵਿੱਚ ਨੇ, ਕਦੇ ਉਹਨਾਂ ਨੇ ਨਹੀਂ ਕਿਹਾ ਕਿ ਫੰਡ ਜਾਰੀ ਕਰੋ। ਜਾਖੜ ਸਾਹਿਬ ਨੇ ਵੀ ਕਦੇ ਨਹੀਂ ਕਿਹਾ ਫੰਡ ਜਾਰੀ ਕਰੋ। ਕਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਇਹ ਲੋਕ ਜਿਹੜੇ ਨੇ ਫਸਾਉਣ ਦੇ ਵਿੱਚ ਦਿਲਚਸਪੀ ਰੱਖਦੇ ਨੇ। ਆਖਰ ਇਹ ਲੋਕ ਪੰਜਾਬ ਦੇ ਹੋ ਕੇ ਪੰਜਾਬ ਦੇ ਫੰਡਾਂ ਦੇ ਬਾਰੇ ਵੀ ਗੱਲ ਨਹੀਂ ਕਰ ਰਹੇ ਨੇ। ਆਖਰਕਾਰ ਇਸ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਇਹ ਲੋਕ ਪੰਜਾਬ ਦੇ ਨਾਲ ਧੋਖਾ ਕਰ ਰਹੇ ਨੇ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਹੋਰਾਂ ਦੀ ਲੋਕਪ੍ਰਿਯਤਾ ਕਿੰਨੀ ਵੱਡੀ ਹੈ ਤੇ ਆਖਰ ਇਸ ਵਾਰ ਲੋਕ ਅਰਵਿੰਦ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਹੋਰ ਕੀ ਕਿਹਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਕੇਜਰੀਵਾਲ ਸਾਹਿਬ ਨੂੰ ਸਕੂਨ ਮਿਲੂਗਾ, ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਸਕੂਨ ਮਿਲੂਗਾ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਹਜ਼ਾਰਾਂ ਕਰੋੜਾਂ ਲੋਕ ਖੜੇ ਨੇ। ਖਾਸ ਤੌਰ ਤੇ ਜਦੋਂ ਪੰਜਾਬੀ ਖੜ ਜਾਣ, ਫਿਰ ਚਟਾਨ ਵਾਂਗੂ ਖੜਦੇ ਆ। ਜਿੱਥੇ ਖੜ ਜਾਣ ਤੇ ਅੜ ਜਾਣ, ਫਿਰ ਅਸੀਂ ਤਾਂ ਉੱਥੇ ਹੀ ਆ। ਫਿਰ ਜਿੱਥੇ ਅਸੀਂ ਖੜ ਗਏ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਸਾਨੂੰ ਇਹੀ ਪ੍ਰੇਰਣਾ ਦਿੱਤੀ ਹੈ ਕਿ ਮਜਲੂਮਾਂ ਦੇ ਨਾਲ ਖੜੋ, ਜ਼ੁਲਮ ਦੇ ਵਿਰੁੱਧ ਲੜੋ। ਅੱਜ ਆਪਣੀ ਲੜਾਈ ਜ਼ੁਲਮ ਦੇ ਵਿਰੁੱਧ ਹੈ। ਇਹ ਤਾਨਾਸ਼ਾਹੀ ਕਰ ਰਹੇ ਹੈ। ਇਹ ਮੈਨੂੰ ਪੱਤਰਕਾਰ ਕਿਸੇ ਟੀਵੀ ਤੇ ਸੀ, ਮੈਨੂੰ ਕਹਿੰਦੇ, "किसान दिल्ली क्यों आते हैं? किसान दिल्ली बार बार क्यों आते हैं?" ਮੈਂ ਕਿਹਾ, ਮੋਦੀ ਦਿੱਲੀ ਕਿਉਂ ਆਇਆ ਬਈ ਗੁਜਰਾਤ ਚੋਂ?
ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਕਿਹਾ ਜਿੱਤ ਕੇ ਆਇਆ ਤੇ ਉਹ ਰਾਜ ਕਰਦਾ ਤੇ ਜਿੱਥੋਂ ਦੇਸ਼ ਚੱਲਦਾ ਉੱਥੇ ਹੀ ਆਉਣਗੇ ਕਿਸਾਨ। ਹੁਣ ਮੈਂ ਉਹਨਾਂ ਨੂੰ ਲਾਹੌਰ ਭੇਜਦਾ ਉਹਨਾਂ ਨੂੰ, ਹੈਂ, ਦਿੱਲੀ ਹੀ ਆਉਣਗੇ ਉਹ, ਤੇ ਤੁਸੀਂ ਦਿੱਲੀ ਆਉਣ ਨਹੀਂ ਦਿੰਦੇ। ਮੈਂ ਕਿਹਾ ਲਾਹੌਰ ਵਾਲੇ ਪਾਸੇ ਜਾਣਾ ਸੌਖਾ ਹੈ, ਉਧਰ ਘੱਟ ਤਾਰਾਂ ਲੱਗੀਆਂ ਹੋਈਆਂ, ਹਰਿਆਣੇ ਵਾਲੇ ਬਾਰਡਰ ਤੇ ਸ਼ੰਭੂ ਤੇ ਖਨੌਰੀ ਤੁਸੀਂ ਜ਼ਿਆਦਾ ਤਾਰਾਂ ਲਾਈਆਂ। ਉਹ ਤਾਰਾਂ ਨਾਲ ਨਹੀਂ ਜਜ਼ਬਾਤ ਰੋਕੇ ਜਾ ਸਕਦੇ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਸੋ ਗਲਤ ਫਹਿਮੀ 'ਚ ਨੇ ਕਿ ਕਿਸੇ ਨੂੰ ਰੋਕ ਲੈਣਗੇ। ਡਟ ਕੇ ਖੜਾਂਗੇ, ਪੰਜਾਬ ਦੇ ਹੱਕਾਂ ਲਈ ਲੜਾਂਗੇ। ਪਰ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਇਸ ਵਕਤ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ 5500 ਕਰੋੜ ਰੁਪਈਆ ਰੋਕ ਰੱਖਿਆ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿਉਂ ਰੋਕਿਆ। ਪਿਛਲੀ ਵਾਰ ਜਦੋਂ ਕੈਪਟਨ ਦੀ ਗਵਰਨਮੈਂਟ ਸੀ, ਪੈਸੇ ਆਏ, ਉਹ ਮੰਡੀਆਂ ਦੇ ਪੈਸੇ ਹੁੰਦੇ ਨੇ, ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੀ ਰਿਪੇਅਰ, ਉਹਦੇ ਵਾਸਤੇ ਹੁੰਦਾ ਪੈਸਾ ਉਹ। ਤਾਂ ਕੈਪਟਨ ਅਮਰਿੰਦਰ ਨੇ ਉਹ ਪੈਸੇ ਬਿਜਲੀ ਬੋਰਡ ਨੂੰ ਦੇਤੇ ਕਰਜ਼ਾ ਕੁਰਜ਼ਾ ਲਾਹੁਣ ਨੂੰ। ਚਲੋ ਜੀ, ਉਹਨਾਂ ਨੇ ਪੈਸੇ ਰੋਕਤੇ ਵੀ ਤੁਸੀਂ ਪੈਸੇ ਗਲਤ ਥਾਂ ਤੇ ਵਰਤ ਲਏ। ਜਦੋਂ ਅਸੀਂ ਸਰਕਾਰ ਚ ਆਏ, ਅਸੀਂ ਉਹਨਾਂ ਕੋਲ ਗਿਆ, ਸਾਡੇ ਪੈਸੇ, ਕਹਿੰਦੇ ਪਹਿਲਾਂ ਕਾਨੂੰਨ ਬਦਲੋ ਵਿਧਾਨ ਸਭਾ 'ਚ ਕਿ ਪੈਸੇ ਤੁਸੀਂ ਇੱਥੇ ਹੀ ਵਰਤੋਗੇ। ਅਸੀਂ ਕਿਹਾ ਜੀ ਅਸੀਂ ਤਾਂ ਵਰਤਣੇ ਹੀ ਇੱਥੇ ਨੇ। ਕਾਨੂੰਨ ਬਦਲਤਾ ਵਿਧਾਨ ਸਭਾ 'ਚ, ਕਾਨੂੰਨ ਬਦਲ ਕੇ ਅਸੀਂ ਕਹਿਤਾ ਵੀ ਹੁਣ ਦੇ ਦਿਓ। ਹੁਣ ਕਹਿੰਦੇ ਹੁਣ 4% ਦੀ ਬਜਾਏ ਅਸੀਂ ਤੁਹਾਨੂੰ 2% ਦੇਵਾਂਗੇ ਮੰਡੀ ਫੀਸ। ਅਸੀਂ ਕਿਹਾ ਕਿਉਂ? ਕਹਿੰਦੇ ਵੀ ਵੈਸੇ ਹੀ ਬਸ, ਹੁਣ ਤੁਸੀਂ ਸਾਡੇ ਅੜਿੱਕੇ ਆ ਗਏ। ਹੁਣ ਮੈਂ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ? ਜਾਖੜ ਸਾਹਿਬ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ ਪੰਜਾਬ ਦੇ ਯਾਰ? ਮਨਪ੍ਰੀਤ ਬਾਦਲ ਜੀ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ 24 ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਣ ਗਾਲਾਂ। ਇਹ ਤਾਂ ਇਹਨਾਂ ਦੀ ਦੇਖੋ, ਜਦੋਂ ਸੱਪ, ਆਪਾਂ ਹੈਗੇ ਆ ਖੇਤੀ ਵਾਲੇ ਲਗਭਗ, ਸੱਪ ਮਾਰਦੇ ਆ ਖੇਤ, ਸੱਪ ਮਰ ਜਾਂਦਾ ਹੈ, ਪਰ ਥੋੜਾ ਚਿਰ ਪੂਛ ਜਿਹੀ ਨਹੀਂ ਹਿਲਾਉਂਦਾ ਰਹਿੰਦਾ ਉਹ, ਆਪਾਂ ਕਹਿੰਦੇ ਉਹਨੂੰ ਵਿਸ਼ ਘੋਲਦਾ। ਹੁਣ ਸਿਰੀ ਤਾਂ ਤੁਸੀਂ 2022 ਚ ਨੱਪਤੀ ਸੀ, ਪਰ ਉਹੀ ਪੂਛ ਜਿਹੀ ਹਿਲਾਈ ਜਾਂਦੇ ਆ। ਆ 2024 ਚ ਪੂਛ ਦਾ ਵੀ ਕੰਮ ਕਰ ਦੋ ਯਾਰ। ਉਹ ਤੋਂ ਬਾਅਦ ਬੜੇ ਬੜੇ ਸਤਿਕਾਰ ਨਾਲ ਇੱਕ ਟੋਆ ਪੱਟ ਕੇ ਦੱਬੀਏ ਇਹਨਾਂ ਨੂੰ, ਇਹ ਉੱਤੇ ਮਿੱਟੀ ਪੰਜਾਬ ਦੀ ਪਾ ਕੇ। ਚਲੋ ਜੀ, ਧੰਨਵਾਦ ਜੀ, ਬਹੁਤ ਤੁਸੀਂ ਡੰਗ ਲਿਆ ਪੰਜਾਬ ਨੂੰ, ਬਹੁਤ ਡੱਸ ਲਿਆ ਪੰਜਾਬ ਨੂੰ, ਬਸ ਕਰੋ ਹੁਣ, ਬਹੁਤ ਤੁਸੀਂ ਪੰਜਾਬ ਨੂੰ ਖਾ ਲਿਆ, ਲੁੱਟ ਲਿਆ। ਸੋ ਵੀਰੋ, ਬਿਲਕੁਲ ਫਿਕਰ ਨਹੀਂ ਕਰਨਾ, ਨੈਗੇਟਿਵਿਟੀ 'ਚ ਨਹੀਂ ਆਉਣਾ ਕਿ ਪੰਜਾਬ ਦਾ ਖਜ਼ਾਨਾ, ਪੰਜਾਬ ਦੇ ਖਜ਼ਾਨੇ ਨੂੰ ਕੁਝ ਨਹੀਂ ਫਰਕ ਪੈਂਦਾ, ਜਿੰਨਾ ਚਿਰ ਪੰਜਾਬ ਦੇ ਖਜ਼ਾਨੇ ਨੂੰ ਚਲਾਉਣ ਵਾਲੇ ਲੋਕਾਂ ਦੀ ਨੀਅਤ ਸਾਫ਼ ਹੋਵੇ, ਨੀਅਤ 'ਚ ਖੋਟ ਨਾ ਹੋਵੇ, ਖਜ਼ਾਨੇ ਕਿਤੇ ਨਹੀਂ ਜਾਂਦੇ ਹੁੰਦੇ। ਔਰ ਖਾਸ ਤੌਰ ਤੇ ਪੰਜਾਬ ਦਾ ਖਜ਼ਾਨਾ, ਧਰਤੀ ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਧਰਤੀ ਇਹੋ ਜਿਹੀ ਹੈ ਨਹੀਂ। ਮੈਂ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਸਾਰੀ ਦੁਨੀਆ ਘੁੰਮੀ ਹੈ ਕਈ ਵਾਰੀ। 150 ਮਣ ਪੈਦਾ ਕਰਦੀ ਹੈ ਦਾਣੇ ਇੱਕ ਸਾਲ 'ਚ ਆਪਣੀ ਧਰਤੀ, 90 ਮਣ ਝੋਨਾ, 60 ਮਣ ਕਣਕ। ਦੁਨੀਆ ਦੀ ਕੋਈ ਧਰਤੀ 150 ਮਣ ਦਾਣੇ ਪੈਦਾ ਨਹੀਂ ਕਰਦੀ। ਸਾਡਾ ਪੰਜਾਬੀ ਮਿਹਨਤੀ ਕੌਮ, ਅਸੀਂ ਤਾਂ ਉਹਨਾਂ ਮੁਲਕਾਂ 'ਚ ਵੀ ਕਾਮਯਾਬ ਹੋ ਜਾਂਦੇ ਹਾਂ ਜਿਨ੍ਹਾਂ ਮੁਲਕਾਂ 'ਚ ਗਲਤੀ ਨਾਲ ਚਲੇ ਜਾਈਏ, ਚਲੋ ਇੱਥੇ ਕਾਮਯਾਬ ਹੋ ਜਾਂਦੇ ਭਾਈ। ਪੂਰੀ ਦੁਨੀਆ 'ਚ ਪੰਜਾਬੀ ਨੇ ਤੇ ਕਾਮਯਾਬ ਨੇ। ਸੋ ਇਸ ਕਰਕੇ ਸਾਡੇ ਖਜ਼ਾਨੇ, ਔਰ ਜਿਹੜੇ ਖਜ਼ਾਨੇ, ਉਹ ਖਜ਼ਾਨੇ ਖਾਲੀ ਹੋ ਜਾਣਗੇ ਜਿਹੜੇ ਖਜ਼ਾਨੇ 'ਚ ਪਹਿਲੇ 20 ਰੁਪਈਆਂ ਦੀ FD Shri Guru Nanak Dev ji ਨੇ ਭੁੱਖੇ ਸਾਧੂਆਂ ਨੂੰ ਰੋਟੀ ਖਵਾ ਕੇ ਕੀਤੀ ਹੋਵੇ, ਉਹ ਕਿਤੇ ਖਜ਼ਾਨੇ ਖਾਲੀ ਹੋ ਜਾਣਗੇ। ਤੇ ਉੱਥੇ ਜ਼ੁਲਮ ਹੋ ਜਾਣਗੇ, ਉਹ ਧਰਤੀ ਤੇ ਜ਼ੁਲਮ ਹੋ ਜਾਣਗੇ ਜਿੱਥੇ 5 ਤੇ 7 ਸਾਲ ਦੀ ਉਮਰ ਦੇ ਛੋਟੇ ਛੋਟੇ ਬੱਚੇ ਬੋਲੇ ਸੋ ਨਿਹਾਲ ਦੇ ਨਾਰੇ ਲਾਉਂਦੇ ਲਾਉਂਦੇ ਆਪਣੇ ਪਿਤਾ ਦੀ ਜੋ ਧਰਮ ਦੀ ਲਕੀਰ ਖਿੱਚੀ ਸੀ, ਉਸ ਲਕੀਰ ਤੋਂ ਇੱਧਰ ਉੱਧਰ ਨਹੀਂ ਹੋਏ। ਮਿਸਤਰੀ ਵੀ ਰੋਣ ਲੱਗ ਗਏ, ਇੱਟਾਂ ਫੜਾਉਣ ਵਾਲੇ ਵੀ ਰੋਣ ਲੱਗ ਗਏ, ਬਾਹਰੋਂ ਵੀ ਹਾਅ ਦੇ ਨਾਰੇ ਵੱਜੇ। ਮਲੇਰਕੋਟਲੇ ਦੇ ਨਵਾਬ ਨੇ ਵੀ ਕਿਹਾ ਤੂੰ ਗਲਤ ਕਰ ਰਿਹਾ ਹੈ, ਪਰ ਉਹ ਬੱਚਿਆਂ ਦਾ ਜੋਸ਼ ਦੇਖਣ ਵਾਲਾ ਸੀ। ਉਸ ਧਰਤੀ ਤੇ ਜ਼ੁਲਮ ਹੋ ਜਾਣਗੇ। ਸਾਨੂੰ ਸਿਖਾਉਂਦੇ ਆ, ਇਹ ਸਾਨੂੰ ਸਿਖਾਉਂਦੇ ਆ ਦੇਸ਼ ਭਗਤੀਆਂ ਕੀ ਹੁੰਦੀਆਂ। ਸੋ ਵੀਰੋ, ਆ ਨਾਲ ਧਰਤੀ ਹੈ ਖਟਕੜ ਕਲਾਂ ਦੀ, ਆ ਨਾਲ ਸੱਜੇ ਪਾਸੇ ਧਰਤੀ ਹੈ ਖਟਕੜ ਕਲਾਂ ਦੀ। ਇਹਨਾਂ ਨੇ ਝਾਕੀ ਕੱਟਤੀ ਸਾਡੀ 26 ਜਨਵਰੀ ਵਾਲੀ। ਕਹਿੰਦੇ ਜੀ ਇਸ ਵਾਰ 26 ਜਨਵਰੀ 'ਚ ਪੰਜਾਬ ਦੀ ਝਾਕੀ ਨਹੀਂ ਹੋਊਗੀ। ਉਹ 'ਚ ਕੀ ਸੀਗਾ? ਝਾਕੀ ਤਿੰਨ ਤਿੰਨ ਤਰ੍ਹਾਂ ਦੀ ਸੀਗੀ ਜੋ ਮੰਗੀ ਸੀ ਇਹਨਾਂ ਨੇ। ਪਹਿਲੀ ਤੇ ਸੀਗਾ ਪੰਜਾਬ ਦੀਆਂ ਕੁਰਬਾਨੀਆਂ ਦਾ ਇਤਿਹਾਸ, ਸ਼ਹੀਦ ਆਜ਼ਮ ਭਗਤ ਸਿੰਘ ਦੀ ਵੱਡੀ ਫੋਟੋ ਹੈ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਜਲਿਆਂ ਵਾਲੇ ਬਾਗ ਦਾ ਜਿਹੜਾ ਸਾਕਾ, ਸਾਰਾ ਸਾਡਾ ਗਦਰੀ ਲਹਿਰ, ਸਾਡੇ ਜਿੰਨੇ ਵੀ ਲਹਿਰ ਸਾਡੇ ਪੰਜਾਬ 'ਚ ਚੱਲੀਆਂ ਆਜ਼ਾਦੀ ਦੀਆਂ ਕੁਰਬਾਨੀਆਂ ਹੋਈਆਂ, ਉਹ ਸੀ। ਨੰਬਰ 2 ਤੇ ਸੀਗਾ ਨਾਰੀ ਸ਼ਕਤੀ। ਅਸੀਂ ਮਾਈ ਭਾਗੋ ਦੀ ਫੋਟੋ, ਜਿਹੜੀ ਫਸਟ ਵੈਰੀਅਰ ਸੀ, first lady warrior of Sikhism, ਉਹਦੀ ਫੋਟੋ ਵੱਡੀ। Then ਜਿਹੜਾ ਮਾਈ ਭਾਗੋ ਨਾਂ ਤੇ ਕਾਲਜ ਚੱਲਦਾ, ਟ੍ਰੇਨਿੰਗ ਕਾਲਜ ਚੱਲਦਾ ਮੋਹਾਲੀ, ਜਿੱਥੇ ਕੁੜੀਆਂ ਨੂੰ, ਪੰਜਾਬ ਦੀਆਂ ਧੀਆਂ ਨੂੰ ਫੌਜ 'ਚ ਭਰਤੀ ਹੋਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਦੂਜੇ 'ਚ ਉਹ ਸੀ। ਤੀਜੇ ਦੇ ਵਿੱਚ ਫੁਲਕਾਰੀ, ਸਾਗ, ਲੱਸੀ, ਮੱਖਣ, ਸਾਡੀਆਂ ਹਵੇਲੀਆਂ, ਲੰਗਰ ਦੀ ਪ੍ਰਥਾ ਤੀਜੀ ਚੌਥੀ ਸੀ, ਕੱਟ ਕੇ ਰੱਖਤੀ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਜੀ ਆਹ ਕੀ ਕੀਤਾ? ਕਹਿੰਦੇ ਨਹੀਂ, ਇਹ ਮੈਚ ਨਹੀਂ ਕਰਤੀ ਹਮਾਰੇ ਥੀਮ ਸੇ। ਮੈਂ ਕਿਹਾ ਕਿਹੜਾ ਥੀਮ ਤੁਹਾਡਾ? ਕੌਣ ਹੈ ਬਈ ਉਹ ਬੰਦਾ ਜਿਹੜਾ ਭਗਤ ਸਿੰਘ ਨੂੰ ਰਿਜੈਕਟ ਕਰ ਦੂਗਾ? ਕੌਣ ਹੈ ਉਹ ਬਾਬੂ, ਕਿਹੜਾ ਅਫਸਰ ਬੈਠਾ ਉੱਥੇ ਜਿਹੜਾ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰ ਦੂਗਾ, ਮਾਈ ਭਾਗੋ ਨੂੰ ਰਿਜੈਕਟ ਕਰ ਦੂਗਾ? ਨਹੀਂ ਨਹੀਂ, ਕਹਿੰਦੇ ਐਸਾ ਨਹੀਂ ਹੋ ਸਕਤਾ, ਹਮ ਨਹੀਂ ਦਿਖਾਏਂਗੇ। ਮੈਂ ਕਿਹਾ ਤੁਸੀਂ ਨਹੀਂ ਦਿਖਾਉਂਦੇ ਨਾ ਦਿਖਾਓ। ਹੁਣ ਪਹਿਲਾਂ ਤਾਂ ਇੱਕੋ ਹੀ ਦਿਖਾਉਣੀ ਸੀ, ਮੈਂ 10 10 ਬਣਾ ਰੱਖੀਆਂ ਨੇ, ਹੁਣ ਪਿੰਡਾਂ 'ਚ ਫਿਰਦੀਆਂ ਨੇ। ਮੈਂ ਕਿਹਾ ਮੈਂ ਸਾਰਿਆਂ ਨੂੰ ਦਿਖਾਊਂ, ਸਾਰੀ ਦੁਨੀਆ ਨੂੰ ਦਿਖਾਊਂ। ਇਹ ਕੌਣ ਨੇ? ਇਹ ਸਾਨੂੰ ਦੇਸ਼ ਭਗਤੀਆਂ ਸਿਖਾਉਂਦੇ ਆ। ਆ ਜਦੋਂ 1947 ਦਾ ਬਟਵਾਰਾ ਹੋਇਆ, 10 ਲੱਖ 10 ਲੱਖ ਬੰਦਾ ਮਾਰਿਆ ਗਿਆ। ਕੌਣ ਸੀ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ। ਇਹਨਾਂ ਦਾ ਕੋਈ ਮਰਿਆ ਤੇ ਸਾਨੂੰ ਸਿਖਾਉਂਦੇ ਆ ਦੇਸ਼ ਭਗਤੀਆਂ। ਮੈਂ ਕਿਹਾ ਨਾ, ਇਹ ਤਾਂ ਮੈਂ ਕਿਹਾ ਇਹ ਗਲਤ ਗੱਲ ਹੈ ਤੁਹਾਡੀ। ਮੈਂ ਇਸ ਮਾਮਲੇ 'ਚ ਪੰਜਾਬ ਦੀ ਕਦੇ ਵੀ ਕੋਈ ਇੱਜ਼ਤ ਆਬਰੂ ਨੂੰ ਮੈਂ ਖਤਰੇ 'ਚ ਨਹੀਂ ਪਾਉਣਾ ਕਿ ਤੁਸੀਂ, ਨਾਲੇ ਤੁਸੀਂ ਕੌਣ ਹੁੰਦੇ ਹੋ ਭਗਤ ਸਿੰਘ ਨੂੰ ਸਰਟੀਫਿਕੇਟ ਦੇਣ ਵਾਲੇ? ਹੈਂ, ਭਗਤ ਸਿੰਘ ਹਮੇਸ਼ਾ 23 ਸਾਲ ਦਾ ਸੀ। ਭਗਤ ਸਿੰਘ ਆਉਣ ਵਾਲੇ 500 ਸਾਲਾਂ ਤੱਕ ਵੀ 23 ਸਾਲ ਦਾ ਹੀ ਰਹੂਗਾ ਔਰ ਕੁਰਬਾਨੀ ਨੂੰ ਕੋਈ ਉਹਦੀ ਕੋਈ ਬੀਟ ਨਹੀਂ ਕਰ ਸਕਦਾ। ਤੇ ਇਹ 26 ਜਨਵਰੀ ਤੇ ਕੈਪਟਨ ਅਮਰਿੰਦਰ ਬੋਲਿਆ, ਸੁਨੀਲ ਜਾਖੜ ਬੋਲਿਆ, ਕੋਈ ਬੋਲਿਆ ਜਿਹੜੇ ਇੱਥੋਂ ਬੀਜੇਪੀ ਨੂੰ ਚਲੇ ਗਏ ਪੰਜਾਬ ਦੇ ਵੱਡੇ ਹਿਤੈਸ਼ੀ? ਨਹੀਂ ਬੋਲਦੇ। ਪਰ ਵੀਰੋ ਹੁਣ ਮੇਰੀ ਬੇਨਤੀ ਹੈ, ਮੈਂ ਕੱਲਾ ਲੜੀ ਜਾਂਦਾ, ਕੇਜਰੀਵਾਲ ਕੱਲਾ ਲੜੀ ਜਾਂਦਾ ਉੱਥੇ ਐਲਜੀ ਨਾਲ, ਇੱਥੇ ਮੈਂ ਗਵਰਨਰ ਨਾਲ ਲੜੀ ਜਾਂਦਾ, ਮੈਂ ਬੀਜੇਪੀ ਨਾਲ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਤੇ ਗੱਲ ਗੱਲ ਤੇ ਜਾਣਾ ਪੈਂਦਾ, ਲੜੀ ਜਾਂਦੇ ਆ। ਪਰ ਮੈਨੂੰ ਨਾ ਥੋੜੀ ਸ਼ਕਤੀ ਚਾਹੀਦੀ ਹੈ, ਕਿਉਂਕਿ ਕੱਲਾ ਕੱਲਾ ਨਹੀਂ ਲੜ ਸਕਦਾ ਮੈਂ। ਜੇ ਮੈਨੂੰ ਤੁਸੀਂ, ਮੈਂ ਕੱਲਾ ਲੜੂੰਗਾ, ਮੈਂ ਕੋਈ ਥੱਕਦਾ ਨਹੀਂ, ਤੁਹਾਡਾ ਪਿਆਰ ਹੀ ਇੰਨਾ ਹੈ ਕਿ ਥੱਕਣ ਦਿੰਦੇ ਹੀ ਨਹੀਂ ਉਹ। ਪਰ ਜੇ ਮੈਨੂੰ ਤੁਸੀਂ 13-0, ਯਾਨੀ ਕਿ 13 ਇੱਥੋਂ ਮੈਨੂੰ ਬਾਹਾਂ ਦੇ ਦੋਗੇ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਵਾਂਗੂ ਮੁੱਠੀ ਬੰਦ ਕਰਕੇ ਉੱਠਣਗੀਆਂ, 13 ਇੱਥੋਂ ਦਿੱਲੀ ਤੋਂ ਆ ਰਹੀਆਂ ਚਾਰ ਦੀਆਂ ਚਾਰੇ, ਕੁਰੂਕਸ਼ੇਤਰ ਜਿੱਤ ਰਿਹਾ, ਗੁਜਰਾਤ ਚੋਂ ਆ ਰਹੀਆਂ ਨੇ, ਜੇ 20-25 ਇਹ ਹੋ ਗਏ, 10 ਪਹਿਲੇ ਹੀ ਨੇ ਆਪਣੇ ਕੋਲੇ ਰਾਜ ਸਭਾ 'ਚ, 35-40 ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਇੱਕ ਪੈਸਾ ਵੀ ਰੋਕ ਸਕੇ ਤੇ ਜਾਂ ਸਾਡੀ ਝਾਕੀ ਨੂੰ ਕੋਈ ਇੱਧਰ ਉੱਧਰ ਕਰ ਸਕੇ ਸਾਡੀ ਝਾਕੀ ਨੂੰ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਪਰ ਇਹ ਪਿਆਰ ਤਾਂ ਮਿਲੂਗਾ ਜੇ ਇਹ ਗੱਲ ਦੇਖੋ, ਇਹ ਨਾ ਕਹਿ ਦਿਓ ਕਿ ਯਾਰ ਸਾਡੇ ਪਿੰਡੋਂ ਵੋਟਾਂ ਤਾਂ ਹੋਰ ਵੀ ਪੈ ਜਾਂਦੀਆਂ, ਗੱਲ ਕਰ ਭਗਵੰਤ ਮਾਨ ਦਾ ਗੇੜਾ ਨਹੀਂ ਵੱਜਿਆ। ਦੇਖੋ ਮੈਂ ਕੱਲਾ, ਮੇਰੇ ਗੇੜੇ ਕਰਕੇ ਤੁਸੀਂ ਕੋਈ ਇਹ ਕਹਿ ਦੋ ਕਿ ਯਾਰ ਭਗਵੰਤ ਮਾਨ ਆ ਜਾਂਦਾ ਹੋਰ ਪਾ ਜਾਂਦੇ। ਦੇਖੋ ਪੰਜਾਬ ਆਪਣਾ ਸਾਰਿਆਂ ਦਾ, ਨਾ ਮੈਂ ਕਿਸੇ ਬੱਸਾਂ 'ਚ ਹਿੱਸਾ ਪਾਉਣਾ ਬਾਈ, ਨਾ ਢਾਬਿਆਂ 'ਚ, ਨਾ ਕਿਤੇ ਮੈਂ ਕੋਈ ਆ ਜਿਹੜੀਆਂ ਰੇਤੇ ਦੀਆਂ ਖੱਡਾਂ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਜ਼ਰੂਰ ਪਾਉਣਾ, ਪਰ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਕਰਕੇ ਮੈਂ ਕਹਿੰਦਾ ਮੈਨੂੰ ਤੁਸੀਂ 13 ਬਾਹਾਂ ਦਿਓ, ਤੁਸੀਂ 13 ਬਾਹਾਂ ਦਿਓ। ਕੇਜਰੀਵਾਲ ਸਾਹਿਬ ਉਧਰੋਂ ਉਹਨਾਂ ਨੂੰ ਵੀ ਇਹ ਗੱਲ ਦੀ ਖੁਸ਼ੀ ਹੋਊਗੀ, ਕਿਉਂਕਿ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਗੱਡੇ ਸੀ 2014 ਚ। ਸੋ ਇਸ ਕਰਕੇ ਆਪਾਂ ਉਹਨਾਂ ਨੂੰ ਦੱਸ ਦਈਏ ਕੇਜਰੀਵਾਲ ਸਾਹਿਬ ਨੂੰ ਕਿ ਤੁਹਾਡਾ ਲਾਇਆ ਹੋਇਆ ਜਿਹੜਾ ਬੂਟਾ ਹੈ, ਜਿਹੜਾ ਇਮਾਨਦਾਰੀ ਦਾ ਤੇ ਪਾਰਦਰਸ਼ੀ ਰਾਜਨੀਤੀ ਦਾ ਬੂਟਾ ਹੈ, ਉਹ ਫਲ ਵੀ ਦੇਣ ਲੱਗ ਗਿਆ, ਛਾਂ ਵੀ ਦੇਣ ਲੱਗ ਗਿਆ ਤੇ ਇਸ ਬੂਟੇ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੋ ਗਈਆਂ, ਉਹਨਾਂ ਦੀਆਂ ਕੁਹਾੜੀਆਂ ਦੇ ਮੂੰਹ ਮੁੜ ਜਾਣਗੇ ਪਰ ਸਾਡੀਆਂ ਜੜ੍ਹਾਂ ਨਹੀਂ ਵੱਢੀਆਂ ਜਾ ਸਕਦੀਆਂ। ਇਹ ਗਲਤ ਫਹਿਮੀ ਚ ਨੇ। हम वो पत्ते नहीं, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਸਾਡੇ ਕੋਲੇ ਬਹੁਤ ਵਿਰਸਾ ਪਿਆ, ਇਤਿਹਾਸ ਪਿਆ ਲੜਾਈਆਂ ਦਾ। ਆਓ ਆਪਾਂ ਇਕੱਠੇ ਹੋ ਕੇ ਫੇਰ ਉਹੀ ਲੜਾਈ ਲੜੀਏ ਤੇ ਆਪਣੇ ਸੰਕਟ ਦੇ ਵਿੱਚ ਪਾਰਟੀ ਦੇ ਨਾਲ ਖੜੀਏ। ਔਰ ਮੈਨੂੰ ਇੰਨਾ ਪਤਾ ਹੈ ਕਿ ਤੁਸੀਂ ਦਿਲੋਂ ਬੋਲ ਰਹੇ ਹੋ, ਦਿਲੋਂ ਆਏ ਹੋ, ਤੁਹਾਨੂੰ ਕੋਈ ਦਿਹਾੜੀ ਤੇ ਨਹੀਂ ਲਿਆਂਦਾ ਗਿਆ। ਤੇ ਜ਼ੋਰਦਾਰ ਦੋਨੇ ਹੱਥ ਉੱਪਰ ਚੱਕ ਕੇ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਸਾਰਾ। ਮੇਰਾ ਬਹੁਤ ਹੌਸਲਾ ਵੱਧ ਗਿਆ, ਮੇਰਾ ਬਹੁਤ ਹੌਸਲਾ ਵੱਧ ਗਿਆ ਤੁਹਾਡੇ ਜੋਸ਼ ਨਾਲ, ਤੁਹਾਡੇ ਜਜ਼ਬੇ ਨਾਲ। ਮੈਂ ਵੀ ਹੁਣ ਇਦੋਂ ਵੱਧ ਦੁੱਗਣੇ ਦੁੱਗਣੇ ਜਜ਼ਬੇ ਨਾਲ ਮੈਂ ਕੰਮ ਕਰੂੰਗਾ ਔਰ ਦੁੱਗਣੇ ਜਜ਼ਬੇ ਨਾਲ ਕੰਮ ਕਰੂੰਗਾ। ਔਰ ਤੁਹਾਨੂੰ ਮੈਂ ਇਹ ਵਾਅਦਾ ਕਰਦਾ ਕਿ ਬੜੀ ਜਲਦੀ ਪੰਜਾਬ ਨੰਬਰ 1 ਸੂਬਾ ਬਣੂਗਾ ਔਰ ਨੰਬਰ 1 ਸੂਬਾ ਬਣੂਗਾ ਤਾਂ ਪੰਜਾਬ ਦੇਸ਼ ਨੂੰ ਲੀਡ ਕਰੂਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨਾ ਜ਼ਿਆਦਾ ਪਿਆਰ ਤੁਸੀਂ ਦੁਆਬੇ ਵਾਲਿਓ ਦਿੱਤਾ, ਉਮੀਦ ਤੋਂ ਵੱਧ ਥਕਾਵਟਾਂ ਲਾਤੀਆਂ। ਤੁਹਾਨੂੰ ਮਿਲਾਂਗੇ ਪਿੰਡਾਂ 'ਚ, ਮੈਂ ਆਉਂਗਾ, ਜਿੱਥੋਂ ਦੀ ਰੋਡ ਸ਼ੋਅ ਲੈ ਕੇ ਜਾਣਾ ਰੋਡ ਸ਼ੋਅ ਲੈ ਜਿਓ, ਬਾਜ਼ਾਰ 'ਚ ਲੈ ਕੇ ਜਾਣਾ, ਮੰਡੀ 'ਚ ਲੈ ਕੇ ਜਾਣਾ, ਜਿੱਥੇ ਕਹੋਗੇ ਉੱਥੇ ਆਉਂਗਾ। ਪੰਜਾਬ ਵਾਸਤੇ ਖੂਨ ਦਾ ਕਤਰਾ ਕਤਰਾ ਹਾਜ਼ਰ ਹੈ। ਔਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਆਪਾਂ ਮੈਸੇਜ ਦੇ ਦਈਏ ਕਿ ਪੰਜਾਬ ਤੁਹਾਡੇ ਨਾਲ ਖੜਾ ਹੈ। ਇੱਕ ਵਾਰੀ ਉਹਨਾਂ ਦੇ ਨਾਂ ਦਾ ਵੀ ਜਿੰਦਾਬਾਦ ਦਾ ਨਾਰਾ ਲਾ ਦਈਏ। ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ। ਬਹੁਤ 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 ਦਿਲ ਦੀਆਂ ਗਹਿਰਾਈਆਂ ਚੋਂ ਮਾਵਾਂ, ਭੈਣਾਂ, ਬਜ਼ੁਰਗਾਂ ਦਾ ਧੰਨਵਾਦ। ਹੌਲੀ ਹੌਲੀ ਜਾਇਓ ਆਰਾਮ, ਕਿਉਂਕਿ ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਐਮਐਲਏ ਸਾਹਿਬਾਨ ਸਾਰੇ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਕੰਮ ਤੇ ਲੱਗ ਜਾਓ, ਮੈਨੂੰ ਜਿੱਦਾਂ ਬੁਲਾਓਗੇ ਮੈਂ ਹਾਜ਼ਰ ਰਹੂੰਗਾ। ਬਹੁਤ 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 ਧੰਨਵਾਦ।
ਮਾਨ ਸਾਹਿਬ ਦਾ।